ਜਿੰਦਾਬਾਦ। ਪਾਰਟੀ ਜਿੰਦਾਬਾਦ। ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ। ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ।
ਅੱਜ ਬਾਬਾ ਬਕਾਲਾ ਵਿਖੇ ਮਨਾਇਆ ਜਾਂਦਾ ਪ੍ਰਸਿੱਧ ਸਾਲਾਨਾ ਜੋੜ ਮੇਲਾ ਰੱਖੜ ਪੁੰਨਿਆ ਨੂੰ ਸਮਰਪਿਤ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਸਿਆਸੀ ਕਾਨਫਰੰਸਾਂ ਕੀਤੀਆਂ ਜਾਂਦੀਆਂ ਹਨ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਆਮਦ ਨੂੰ ਲੈ ਕੇ ਹਲਕਾ ਡੇਰਾ ਬਾਬਾ ਨਾਨਕ ਦੇ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਹੇਠ ਅੱਠ ਬੱਸਾਂ, ਸੈਂਕੜੇ ਕਾਰਾਂ ਤੇ ਹਜ਼ਾਰਾਂ ਵਰਕਰਾਂ ਦਾ ਜਥਾ ਰਵਾਨਾ ਹੋਇਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਲਕਾ ਆਗੂ ਗੁਰਦੀਪ ਸਿੰਘ ਰੰਧਾਵਾ ਨੇ ਦੱਸਿਆ ਕਿ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਮਨਾਇਆ ਜਾਂਦਾ ਸਾਲਾਨਾ ਜੋੜ ਮੇਲਾ ਰੱਖੜ ਪੁੰਨਿਆ ਦਾ ਤਿਉਹਾਰ, ਜਿੱਥੇ ਕਿ ਗੁਰੂ ਲਾਧੋਰੇ ਭਾਈ ਮੱਖਣ ਸ਼ਾਹ ਲੁਬਾਣਾ ਨੂੰ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਪ੍ਰਾਪਤ ਹੋਏ ਸਨ, ਜਿੱਥੇ ਕਿ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨਤਮਸਤਕ ਹੁੰਦੀਆਂ ਹਨ ਤੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਸਿਆਸੀ ਕਾਨਫਰੰਸਾਂ ਕੀਤੀਆਂ ਜਾਂਦੀਆਂ ਸਨ, ਜਿਸ ਦੇ ਤਹਿਤ ਅੱਜ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਤਮਸਤਕ ਹੋਣ ਉਪਰੰਤ ਸਿਆਸੀ ਕਾਨਫਰੰਸ ਕਰਨ ਆ ਰਹੇ ਹਨ। ਉਹਨਾਂ ਦੀ ਆਮਦ ਨੂੰ ਲੈ ਕੇ ਅੱਜ ਹਲਕਾ ਡੇਰਾ ਬਾਬਾ ਨਾਨਕ ਤੋਂ ਵੱਡੀ ਗਿਣਤੀ 'ਚ ਵਰਕਰ ਸਾਹਿਬਾਨਾਂ ਦਾ ਜਥਾ ਬਾਬਾ ਬਕਾਲਾ ਜੀ ਦੀ ਪਵਿੱਤਰ ਧਰਤੀ ਤੇ ਜਾਣ ਲਈ ਰਵਾਨਾ ਹੋਇਆ ਹੈ। ਇਸ ਮੌਕੇ ਬੀਤੇ ਦਿਨ ਕਲਾਨੌਰ ਦੇ ਸੇਖਵਾਂ ਪੈਲਸ ਵਿੱਚ ਹੋਈ ਮੀਟਿੰਗ ਦੌਰਾਨ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੱਲੋਂ ਬੋਲੀ ਗਈ ਭੱਦੀ ਸ਼ਬਦਾਵਲੀ ਤੇ ਪਲਟਵਾਰ ਕਰਦੇ ਹੋਏ ਕਿਹਾ ਕਿ ਅਜਿਹੇ ਲੋਕਾਂ ਤੇ ਪਾਰਟੀ ਹਾਈਕਮਾਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਕੁਝ ਵੀ ਬੋਲਣ ਤੋਂ ਪਹਿਲਾਂ ਉਸ ਨੂੰ ਤੋਲਿਆ ਜਾਵੇ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ ਦੇ ਨਾਅਰੇ ਲਾਏ ਗਏ। Bureau report, all Punjab news.
ਅੱਜ ਹਰ ਸਾਲ ਸਾਲ ਦੀ ਤਰ੍ਹਾਂ ਬਾਬਾ ਬਕਾਲਾ ਵਿਖੇ ਪਵਿੱਤਰ ਧਰਤੀ ਤੇ ਰੱਖੜ ਪੁੰਨਿਆ ਦਾ ਜਿਹੜਾ ਆਪਣਾ ਤਿਉਹਾਰ ਮਨਾਇਆ ਜਾਂਦਾ, ਜਿਹਦੇ ਗੁਰੂ ਲਾਧੋਰੇ ਮੱਖਣ ਸ਼ਾਹ ਲੁਬਾਣਾ ਨੇ ਗੁਰੂ ਤੇਗ ਬਹਾਦਰ ਜੀ ਨੂੰ ਪਛਾਣਿਆ, ਉਸ ਧਰਤੀ ਦਾ ਡੇਰਾ ਬਾਬਾ ਨਾਨਕ ਤੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੀ ਆਮਦ ਵਾਸਤੇ ਵੱਡੀ ਪੱਧਰ ਤੇ ਸੰਗਤ ਜਿਹੜੀ ਰੱਖੜ ਪੁੰਨਿਆ ਦੇ ਮੇਲੇ ਨੂੰ ਮਨਾ ਰਹੀ ਹੈ। ਉੱਥੇ ਬੜੀ ਇੱਕ ਭਾਰੀ ਕਾਨਫਰੰਸ ਜਿਹੜੀ ਆਮ ਆਦਮੀ ਪਾਰਟੀ ਦੀ ਹੋਣੀ ਆ, ਉਹਦੇ ਤੇ ਵੀ ਸ਼ਿਰਕਤ ਕਰਨ ਵਾਸਤੇ ਅੱਜ ਡੇਰਾ ਬਾਬਾ ਨਾਨਕ ਤੋਂ ਸੰਗਤਾਂ ਦਾ ਇੱਕ ਵੱਡਾ ਕਾਫਲਾ ਜਿਹੜਾ ਬਾਬਾ ਬਕਾਲਾ ਦੀ ਧਰਤੀ ਤੇ ਜਾ ਰਿਹਾ।
ਸਰ, ਟੋਟਲ ਕਿੰਨੀਆਂ ਬੱਸਾਂ ਦਾ ਜਿਹੜਾ ਕਾਫਲਾ ਔਰ ਕਿੰਨੀਆਂ ਗੱਡੀਆਂ ਜਾ ਰਹੀਆਂ?
ਅੱਠ ਬੱਸਾਂ ਜਿਹੜੀਆਂ ਵਾ ਪਾਰਟੀ ਵੱਲੋਂ ਆਈਆਂ ਨੇ, ਉਹ ਅੱਠ ਬੱਸਾਂ ਜਿਹੜੀਆਂ ਭਰ ਕੇ ਆਪਾਂ ਉੱਥੇ ਭੇਜਣੀਆਂ। ਜਿਹੜੇ ਬਾਕੀ ਬਚਣਗੇ ਸੰਗਤ, ਉਹ ਆਪੋ ਆਪਣੀਆਂ ਗੱਡੀਆਂ ਤੇ ਬਾਬਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਜਾਣਗੇ।
ਰੰਧਾਵਾ ਸਾਹਿਬ, ਪਿਛਲੇ ਦਿਨੀ ਇੱਕ ਕਲਾਨੌਰ ਵਿਖੇ ਇੱਕ ਛੋਟੀ ਜਿਹੀ ਮੀਟਿੰਗ ਹੋਈ ਸੀ, ਉਹਦੇ ਵਿੱਚ ਬੜੀ ਭੱਦੀ ਸ਼ਬਦਾਵਲੀ ਜਿਹੜੀ ਬੋਲੀ ਗਈ ਹੈ। ਐਸੇ ਲੀਡਰ ਨੇ ਕੀ ਕਹਿਣਾ ਚਾਹੋਗੇ?
ਮੇਰੇ ਕੋਲ ਲੀਡਰਾਂ ਨੂੰ ਸਮਝ ਚਾਹੀਦੀ ਆ, ਬੋਲਣ ਤੋਂ ਪਹਿਲਾਂ ਕਹਿੰਦਾ ਤੋਲਣਾ ਚਾਹੀਦਾ।
ਤੋਲ ਕੇ ਤਾਂ ਬੋਲਣਾ ਚਾਹੀਦਾ। ਇਹ ਕੋਈ ਲੀਡਰ ਦੀ ਐਡੀ ਕੋਈ, ਮੈਂ ਤਾਂ ਉਹਨੂੰ ਲੀਡਰ ਹੀ ਨਹੀਂ ਸਮਝਦਾ ਜਿਸਨੇ ਐਸੀ ਭੱਦੀ ਸ਼ਬਦਾਵਲੀ ਵਰਤ ਰਹੀ ਹੈ। ਬੜੇ ਸੀਨੀਅਰ ਲੀਡਰ ਸੀਗੇ ਉੱਥੇ, ਸਾਡੇ ਕੈਬਨਿਟ ਮੰਤਰੀ ਕੁਲਦੀਪ ਧਾਰੀਵਾਲ ਜੀ ਬੈਠੇ ਸੀਗੇ, ਐਮ ਐਲ ਏ ਸ਼ੈਰੀ ਕਲਸੀ ਬਟਾਲਾ ਜੀ ਬੈਠੇ, ਉਹਨਾਂ ਦੀ ਉਹਨਾਂ ਦੀ ਹਾਜ਼ਰੀ ਵਿੱਚ ਹੀ ਜਿਹੜੇ ਸ਼ਬਦ ਬੋਲੇ ਗਏ ਨੇ, ਇਹ ਬਹੁਤ ਘਟੀਆ। ਇਹਨਾਂ ਤੋਂ ਨਹੀਂ ਇਹੋ ਜਿਹੀ ਆਪਣੇ ਮੂੰਹ ਚੋਂ ਕੋਈ ਐਸਾ ਲਫ਼ਜ਼ ਕੱਢਣਾ ਚਾਹੀਦਾ ਜਿਹੜਾ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚੇ। ਮੈਂ ਤਾਂ ਐਸੇ ਲੋਕਾਂ ਨੂੰ ਲੀਡਰ ਸਮਝਦਾ ਨਹੀਂ, ਉਹ ਆਪਣੇ ਲੀਡਰ ਬਣਨ ਦੀ ਕਦੀ ਜ਼ਿੰਦਗੀ 'ਚ ਸੋਚਣ ਵੀ ਨਾ ਉਹ ਲੀਡਰ ਬਣ ਹੀ ਸਕਦੇ ਨੇ।
ਸਰ, ਪਾਰਟੀ ਹਾਈ ਕਮਾਂਡ ਨੂੰ ਇਹੋ ਜਿਹੇ ਲੀਡਰਾਂ ਤੇ ਜਿਹੜਾ ਸਖਤ ਜਿਹੜੇ ਐਕਸ਼ਨ ਲੈਣੀ ਚਾਹੀਦੀ।
ਵੇਖੋ, ਜਿਹੜੀਆਂ ਵੀਡੀਓ ਬਣ ਕੇ ਦੂਜੀਆਂ ਹਾਈ ਕਮਾਂਡ ਤੇ ਹਾਈ ਕਮਾਂਡ ਤੱਕ ਪਹੁੰਚ ਹੀ ਗਈਆਂ ਨੇ। ਹਾਈ ਕਮਾਂਡ ਨੇ ਦੇਖਣਾ, ਹਾਈ ਕਮਾਂਡ ਨੂੰ ਮੈਨੂੰ ਪੂਰਨ ਆਸ ਹੈ ਕਿ ਹਾਈ ਕਮਾਂਡ ਇੱਥੇ ਕੋਈ ਸਖਤ ਫੈਸਲਾ ਜਿਹੜਾ ਆਪਣੇ ਆਪ ਲਵੇਗੀ।
ਸਰ, ਜਿਮਨੀ ਚੋਣ ਨੂੰ ਲੈ ਕੇ ਹਜੇ ਤੱਕ ਕੋਈ ਅ, ਦੂਜਾ ਐਲਾਨ ਨਹੀਂ ਹੋਇਆ ਕਿਸੇ ਲੀਡਰ ਦਾ।
ਵੇਖੋ, ਜਿਹੜਾ ਜਿਮਨੀ ਚੋਣ, ਜਿਹੜੀਆਂ ਇਲੈਕਸ਼ਨਾਂ ਦੋ ਸਟੇਟਾਂ ਦੀਆਂ ਚੋਣ ਕਮਿਸ਼ਨ ਨੇ ਤੈਅ ਕੀਤੀਆਂ, ਜੀ ਐਂਡ ਕੇ ਤੇ ਹਰਿਆਣੇ ਦੀਆਂ, ਮੇਰੇ ਖਿਆਲ ਚਾਰ ਅਕਤੂਬਰ ਨੂੰ ਜਿਹੜਾ ਰਿਜ਼ਲਟ ਆਉਣਾ, ਚਾਰ ਅਕਤੂਬਰ ਤੋਂ ਜਲਦੀ ਬਾਅਦ ਜਿਹੜਾ ਵਾ ਉਹ ਚੋਣ ਜਾਬਤਾ ਦੁਬਾਰਾ ਲੱਗੇਗਾ ਤੇ ਨਵੰਬਰ ਦੇ ਮਹੀਨੇ ਜਿਹੜੀਆਂ ਜਿਮਨੀ ਚੋਣਾਂ ਉਹ ਹੋ ਜਾਣਗੀਆਂ ਪੰਜਾਬ 'ਚ।
ਸਰ,
ਅੱਜ ਪ੍ਰੋਗਰਾਮ ਰੱਖੜ ਪੁੰਨਿਆ ਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਬਕਾਲਾ ਦੀ ਧਰਤੀ ਤੇ ਮੱਖਣ ਸ਼ਾਹ ਲਬਾਣੇ ਨੂੰ ਇੱਕ ਵਪਾਰੀ ਸੀ, ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੇ ਆਪਣਾ ਅਰਦਾਸ ਕੀਤੀ ਸੱਚੇ ਮਨੋਂ, ਅਰਦਾਸ ਪ੍ਰਵਾਨ ਹੋਈ ਗੁਰੂ ਘਰ। ਤੇ ਜਦੋਂ ਉਹਨਾਂ ਨੇ ਮੋਹਰਾਂ ਸੁੱਖੀਆਂ, ਮੋਹਰਾਂ ਸੁੱਖਣ ਤੋਂ ਬਾਅਦ ਇੱਥੇ ਕਾਫੀ ਪਖੰਡੀਆਂ ਨੇ ਡੇਰੇ ਲਾਏ ਸੀ, ਉਹਨਾਂ ਚੋਂ ਸਾਰੇ ਨੂੰ ਪੰਜ ਪੰਜ ਮੋਹਰਾਂ ਜਿਹੜੀਆਂ ਉਹ ਰੱਖੀਆਂ ਸੀ। ਤੇ ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਜੀ ਕੋਲ ਗਏ ਤਾਂ ਉਹਨਾਂ ਦੱਸਿਆ ਸੀ ਕਿ ਤੁਸੀਂ ਤਾਂ ਇੰਨੀ ਸੁੱਖਣਾ ਸੁੱਖੀ ਸੀ ਤੇ ਇਹ ਪੂਰੀਆਂ ਨਹੀਂ ਗਈਆਂ। ਫਿਰ ਉਸ ਤੋਂ ਬਾਅਦ ਗੁਰੂ ਮੱਖਣ ਸ਼ਾਹ ਲਬਾਣੇ ਨੇ ਕਿਹਾ ਸਾਚਾ ਗੁਰੂ ਲਾਭਾ। ਇਸ ਕਰਕੇ ਅੱਜ ਸਰਦਾਰ ਗੁਰਦੀਪ ਸਿੰਘ ਦੀ ਅਗਵਾਈ ਦੇ ਵਿੱਚ ਹਲਕਾ ਡੇਰਾ ਬਾਬਾ ਨਾਨਕ ਤੋਂ ਕਾਫੀ ਵੱਡਾ ਕਾਫਲਾ ਜਿਹੜਾ ਏ ਉਹ ਜਾ ਰਿਹਾ ਰੱਖੜ ਪੁੰਨਿਆ ਦੇ ਤਿਉਹਾਰ ਤੇ। ਇਹਦੇ ਨਾਲ ਨਾਲ ਉੱਥੇ ਸਿਆਸੀ ਕਾਨਫਰੰਸ ਜਿਹੜੀ ਉਹ ਭਖੇਗੀ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਆ ਰਹੇ ਨੇ, ਉਹਨਾਂ ਦੇ ਵਿਚਾਰ ਵੀ ਸੁਣਾਂਗੇ ਔਰ ਬਕਾਲਾ ਦੀ ਧਰਤੀ ਤੇ ਮੇਲੇ ਦੀਆਂ ਰੌਣਕਾਂ ਨੂੰ ਹੋਰ ਇਹ ਸੰਗਤ ਵਧਾਏਗੀ।
ਕਰੀਬ ਢਾਈ ਸਾਲ ਦਾ ਅਰਸਾ ਜਿਹੜਾ ਗੁਜ਼ਰ ਚੁੱਕਾ ਹੈ ਆਮ ਆਦਮੀ ਪਾਰਟੀ ਦਾ, ਲੋਕ ਕਿੰਨੇ ਕੁ ਸੰਤੁਸ਼ਟ ਨੇ ਉਹਨਾਂ ਦੇ ਕੰਮਾਂ ਤੋਂ?
ਵੇਖੋ ਜੀ, ਅਜੇ ਢਾਈ ਸਾਲ ਦਾ ਅਰਸਾ ਜਿਹੜਾ ਸਮਾਪਤ ਹੋਇਆ ਤੇ ਕੋਈ ਐਸਾ ਪਿੰਡ ਨਹੀਂ ਜਿੱਥੇ ਕੰਮ ਨਹੀਂ ਚੱਲ ਰਿਹਾ। ਹਰੇਕ ਨਗਰ ਦੇ ਵਿੱਚ ਤੁਸੀਂ ਪੱਤਰਕਾਰ ਜੇ, ਹਰੇਕ ਨਗਰ ਦੇ ਵਿੱਚ ਕੰਮ ਜ਼ੋਰਾਂ ਤੇ ਚੱਲ ਰਿਹਾ ਹੈ। ਜਿੱਥੇ ਕੋਈ ਪਿੰਡ ਦੇ ਵਿੱਚ ਨਾਰਾਜ਼ ਬੰਦਾ ਕੰਮ ਵਿਕਾਸ ਨਹੀਂ ਕਰਾਉਣਾ ਚਾਹੁੰਦਾ, ਉੱਥੇ ਉਹ ਕੰਮ ਜਿਹੜਾ ਰੋਕਿਆ ਗਿਆ ਹੈ। ਬਾਕੀ ਜ਼ੋਰਾਂ ਤੇ ਕੰਮ ਚੱਲ ਰਿਹਾ ਹੈ। ਸਿਸਟਮ ਵੇਖ ਰਿਹਾ ਸਤਾਰਾਂ ਸਾਲਾਂ ਦਾ, ਜੇ ਢਾਈ ਸਾਲਾਂ 'ਚ ਸੂਤਰ ਕਿੱਦਾਂ ਹੋ ਜੇ।
ਲੋਕ ਖੁਸ਼ ਨੇ ਭਗਵੰਤ ਮਾਨ ਦੇ ਕੰਮ?
ਬਿਲਕੁਲ ਖੁਸ਼ ਨੇ, ਬਹੁਤ ਖੁਸ਼ ਨੇ। ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ।